Bathinda ਤੋਂ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। BKU ਏਕਤਾ ਉਗਰਾਹਾਂ ਦੇ ਆਗੂਆਂ ਦੇ ਘਰ ਰੇਡ ਹੋਈ ਹੈ। ਪੁਲਿਸ ਦੇ ਵੱਲੋਂ ਕਿਸਾਨ ਆਗੂਆਂ ਦੇ ਘਰਾਂ ਤੇ ਰੇਡ ਕੀਤੀ ਗਈ। ਅੱਜ ਡੀਸੀ ਦਫ਼ਤਰ ਦਾ ਕੀਤਾ ਜਾਣਾ ਸੀ ਘਿਰਾਓ। ਬੀਤੇ ਦਿਨ ਪ੍ਰਸ਼ਾਸਨ ਦੇ ਨਾਲ ਮੀਟਿੰਗ ਬੇਸਿੱਟਾ ਰਹੀ ਹੈ। ਜੇਲ੍ਹ ਦੇ ਵਿੱਚ ਬੰਦ ਸਾਥੀਆਂ ਦੀ ਰਿਹਾਈ ਦੀ ਮੰਗ ਲਗਾਤਾਰ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਵੱਡੀ ਖਬਰ ਇਸ ਵੇਲੇ Bathinda ਤੋਂ ਆ ਰਹੀ ਹੈ। BKU ਏਕਤਾ ਉਗਰਾਹਾਂ ਦੇ ਆਗੂਆਂ ਦੇ ਘਰ ਤੇ ਰੇਡ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਕਿਸਾਨ ਆਗੂਆਂ ਦੇ ਘਰਾਂ ਦੇ ਉੱਤੇ ਰੇਡ ਕੀਤੀ ਗਈ। ਅੱਜ ਡੀਸੀ ਦਫ਼ਤਰ ਦਾ ਘਿਰਾਓ ਇਹਨਾਂ ਵੱਲੋਂ ਕੀਤਾ ਜਾਣਾ ਸੀ। ਬੀਤੇ ਦਿਨ ਪ੍ਰਸ਼ਾਸਨ ਦੇ ਨਾਲ ਜੋ ਮੀਟਿੰਗ ਇਹਨਾਂ ਦੀ ਸੀ ਕਿਸਾਨਾਂ ਦੀ, ਉਹ ਬੇਸਿੱਟਾ ਰਹੀ ਔਰ ਜੇਲ੍ਹ ਦੇ ਵਿੱਚ ਬੰਦ ਸਾਥੀਆਂ ਦੀ ਰਿਹਾਈ ਦੀ ਮੰਗ ਕਰ ਰਹੇ ਨੇ ਕਿਸਾਨ। ਤਾਂ Zee Punjab Haryana Himachal ਦੇ ਐਕਸਕਲੂਸਿਵ ਤਸਵੀਰਾਂ ਦੇਖ ਸਕਦੇ ਹੋ, Bathinda ਦੀਆਂ ਇਹ ਤਸਵੀਰਾਂ, ਔਰ ਜਿੱਥੇ BKU ਏਕਤਾ ਉਗਰਾਹਾਂ ਦੇ ਆਗੂਆਂ ਦੇ ਘਰ ਤੇ ਰੇਡ ਹੋਈ ਹੈ। ਇਸ ਪੂਰੀ ਖਬਰ ਤੇ ਹੋਰ ਗੱਲਬਾਤ ਕਰਨ ਵਾਸਤੇ ਮੇਰੇ ਸਹਿਯੋਗੀ ਕੁਲਬੀਰ ਬੀਰਾ ਸਾਡੇ ਨਾਲ ਜੁੜੇ ਹੋਏ ਨੇ। ਕੁਲਬੀਰ, ਕਿਸ ਵੇਲੇ ਰੇਡ ਕੰਡਕਟ ਕੀਤੀ ਗਈ ਹੈ ਔਰ ਫਿਲਹਾਲ ਕੀ ਕੁਝ ਸਟੇਟਸ ਹੈ?
ਬਿਲਕੁਲ, ਇਹ ਮਾਮਲਾ ਜਿਹੜਾ ਪਿਛਲੇ ਸਾਲ ਦਾ ਹੈ, ਕਿਉਂਕਿ ਇੱਥੇ ਪੁਲਿਸ ਵੱਲੋਂ ਜਿਹੜਾ ਕਿਸਾਨਾਂ ਨੂੰ ਖੇਤਾਂ ਦੇ ਵਿੱਚੋਂ ਜਿਹੜਾ ਭਜਾਇਆ ਗਿਆ ਸੀਗਾ, ਕਿਉਂਕਿ ਪਿੰਡ ਜਿਉਂਦ ਰਾਮਪੁਰਾ ਫੂਲ ਦੇ ਨਾਲ ਹੈ, ਤਾਂ ਉੱਥੇ ਜ਼ਮੀਨ ਦਾ ਜਿਹੜਾ ਰੌਲਾ ਹੈ, ਜਿਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਕੇਸ ਜਿੱਤੇ ਹੋਏ ਲੋਕ ਨੇ, ਜਿਨ੍ਹਾਂ ਵੱਲੋਂ ਇਸ ਦੀ ਜਿਹੜੀ ਹੈ ਪੋਜੀਸ਼ਨ ਲਈ ਜਾਣੀ ਸੀਗੀ, ਤਾਂ ਜਿਸ ਨੂੰ ਲੈ ਕੇ ਪੁਲਿਸ ਮੌਕੇ ਤੇ ਪਹੁੰਚੀ ਸੀ, ਤਾਂ ਕਿਸਾਨਾਂ ਨੇ ਉੱਥੇ ਉਹਨਾਂ ਨਾਲ ਹੱਥੋਂ ਪਾਈ ਹੋਈ, ਤੇ ਜਿਸ ਦੇ ਵਿੱਚ ਇੱਕ ਡੀਐਸਪੀ ਦਾ ਹੱਥ ਟੁੱਟਿਆ ਸੀਗਾ, ਜਿਸ ਤੇ ਮਾਮਲਾ ਦਰਜ ਹੋਣ ਤੋਂ ਬਾਅਦ ਕਿਸਾਨਾਂ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਸੀਗਾ। ਲੇਕਿਨ ਉਹਨਾਂ ਕਿਸਾਨਾਂ ਨੂੰ ਛੁਡਾਉਣ ਦੇ ਲਈ ਲਗਾਤਾਰ ਜਿਹੜਾ ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਕਿਉਂਕਿ ਉਹ ਸਾਰੇ ਕਿਸਾਨ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ। ਤਾਂ ਜਿਸ ਨੂੰ ਲੈ ਕੇ ਅੱਜ ਇੱਕ ਵੱਡਾ ਇਕੱਠ ਹੈ ਜਿਹੜਾ ਉਹ ਡਿਪਟੀ ਕਮਿਸ਼ਨਰ Bathinda ਦੇ ਦਫ਼ਤਰ ਅੱਗੇ ਰੱਖਿਆ ਗਿਆ, ਜੋ ਜ਼ਿਲ੍ਹੇ ਆਪਣਾ ਸਟੇਟ ਭਰ ਦਾ ਹੈ, ਸੂਬੇ ਭਰ ਦਾ ਹੈ। ਤਾਂ ਲੇਕਿਨ ਰਾਤ ਨੂੰ ਜਿਹੜਾ ਅੱਜ ਪੁਲਿਸ ਵੱਲੋਂ ਜਿਹੜੇ ਆਗੂ ਨੇ ਉਹਨਾਂ ਦੇ ਘਰਾਂ ਦੇ ਉੱਪਰ ਜਿਹੜੀ ਹੈ ਉਹ ਰੇਡ ਕੀਤੀ ਗਈ ਹੈ, ਤਾਂ ਕਿ ਉਹਨਾਂ ਨੂੰ ਘਰਾਂ ਦੇ ਵਿੱਚ ਫੜਿਆ ਜਾ ਸਕੇ ਜਾਂ ਉਹਨਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਜਾ ਸਕੇ, ਕੋਈ ਵੱਡਾ ਇਕੱਠ ਜਿਹੜਾ ਉਹ ਨਾ ਹੋ ਸਕੇ। ਤਾਂ ਉਸ ਨੂੰ ਲੈ ਕੇ ਜ਼ਰੂਰ ਜਿਹੜਾ ਪੁਲਿਸ ਤਿਆਰੀਆਂ ਦੇ ਵਿੱਚ ਜਿਹੜੀ ਹੈ ਕੱਲ੍ਹ ਦੀ ਚੱਲ ਰਹੀ ਹੈ। ਇਹ ਤਸਵੀਰਾਂ ਰਾਤ ਦੀਆਂ ਨੇ ਸੀਸੀਟੀਵੀ ਕੈਮਰੇ ਦੀਆਂ, ਜਿਹੜੀਆਂ ਕਿ ਕਿਸਾਨ ਆਗੂਆਂ ਦੇ ਘਰਾਂ ਦੇ ਅੱਗੇ ਪੁਲਿਸ ਜਿਹੜੀ ਹੈ ਉਹ ਰੇਡ ਕਰਨ ਗਈ ਹੋਈ ਹੈ। ਜੀ
ਕੁਲਬੀਰ, ਐਗਜ਼ੈਕਟਲੀ ਕਿੱਥੋਂ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਸੀਂ ਭੇਜੀਆਂ ਨੇ, ਕਿੱਥੋਂ ਦੀਆਂ ਇਹ ਤਸਵੀਰਾਂ ਨੇ ਔਰ ਇਸ ਦੇ ਨਾਲ ਹੀ ਕੋਈ ਵੱਡੇ ਕਿਸਾਨ ਆਗੂ ਵੀ ਨੇ, ਕਿਸ ਦਾ ਨਾਮ ਵੀ ਇਸ ਦੇ ਵਿੱਚ ਸਾਹਮਣੇ ਆਇਆ ਜਿਨ੍ਹਾਂ ਦੇ ਘਰ ਤੇ ਰੇਡ ਹੋਈ ਹੈ?
ਦੇਖੋ, ਸਾਰੇ ਉਗਰਾਹਾਂ ਗਰੁੱਪ ਦੇ ਜਿਹੜੇ ਸੀਨੀਅਰ ਆਗੂ ਨੇ ਉਹ Bathinda ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ, ਜਿਸ ਦੇ ਵਿੱਚ ਝੰਡਾ ਸਿੰਘ ਜੇਠੂਕੇ ਨੇ, ਸ਼ਿੰਗਾਰਾ ਸਿੰਘ ਮਾਨ ਨੇ, ਤਾਂ ਹੋਰ ਬੜੇ ਜਿਹੜੇ ਸੀਨੀਅਰ ਨੇਤਾ ਨੇ, ਜਿਨ੍ਹਾਂ ਨੂੰ ਰੋਕਣ ਦੇ ਲਈ ਪੁਲਿਸ ਵੱਲੋਂ ਜਿਹੜਾ ਜਗ੍ਹਾ ਜਗ੍ਹਾ ਤੇ ਜ਼ਰੂਰ ਛਾਪੇਮਾਰੀ ਜਿਹੜੀ ਰਾਤ ਨੂੰ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਇਹ Bathinda ਜ਼ਿਲ੍ਹੇ ਨਾਲ ਸੰਬੰਧਿਤ ਨੇ, ਪਿੰਡ ਦੀਆਂ ਤਸਵੀਰਾਂ ਨੇ। ਅਸੀਂ ਇਹ ਨਹੀਂ ਦੱਸਣਾ ਚਾਹਾਂਗੇ ਕਿ ਵੀ ਇਹ ਕਿਹੜੇ ਖਾਸ ਪਿੰਡ ਦੀਆਂ ਨੇ, ਲੇਕਿਨ ਉੱਥੋਂ ਦੀਆਂ ਉਹਨਾਂ ਦੇ ਘਰ ਅੱਗੇ ਜਿਹੜਾ ਲੱਗਿਆ ਸੀਸੀਟੀਵੀ ਕੈਮਰਾ, ਤਾਂ ਉਸ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਕੈਦ ਹੋਈਆਂ। ਜੀ
ਇਸ ਦੇ ਨਾਲ ਇਹ ਵੀ ਸਮਝਣਾ ਚਾਹਾਂਗੇ ਕਿ ਘਰਾਂ ਦੇ ਵਿੱਚ ਰੇਡ ਹੋਈ ਹੈ ਔਰ ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਕਿ ਅੱਜ ਡੀਸੀ ਦਫ਼ਤਰ ਦਾ ਵੀ ਘਿਰਾਓ ਕੀਤਾ ਜਾਣਾ ਸੀ, ਉਸ ਨੂੰ ਲੈ ਕੇ ਕੋਈ ਇਨਫੋਰਮੇਸ਼ਨ ਹੈਗੀ ਹੈ ਕਿ ਅੱਜ ਡੀਸੀ ਦਫ਼ਤਰ ਦਾ ਘਿਰਾਓ ਫਿਰ ਕੀਤਾ ਜਾਵੇਗਾ ਜਾਂ ਉਸ ਨੂੰ ਮੁਲਤਵੀ ਕੀਤਾ ਜਾਵੇਗਾ?
ਦੇਖੋ, ਉਹਨਾਂ ਨੇ ਪਹਿਲਾਂ ਹੀ ਜਿਹੜਾ ਆਗੂਆਂ ਨੇ ਕਹਿ ਦਿੱਤਾ ਕਿ ਅਸੀਂ ਹਰ ਹਾਲਤ ਵਿੱਚ ਜਿਹੜਾ ਧਰਨਾ ਸਾਡਾ ਉਹ ਲੱਗੇਗਾ, ਜ਼ਰੂਰ ਇੱਥੇ ਜਿਹੜਾ ਧਰਨਾ ਦਿੱਤਾ ਜਾਵੇਗਾ, ਕਿਉਂਕਿ ਉਗਰਾਹਾਂ ਗਰੁੱਪ ਹੈ ਜਿਹੜਾ ਇਹ ਜਦੋਂ ਕਹਿੰਦਾ ਤਾਂ ਜ਼ਰੂਰ ਕਰਦਾ ਹੈ, ਕਿਉਂਕਿ ਜਿਹੜਾ ਇੱਥੇ ਇਕੱਠ ਹੋਣਾ ਉਹ ਸੂਬਾ ਭਰ ਦਾ ਇਕੱਠ ਰੱਖਿਆ ਗਿਆ ਤਾਂ ਲੇਕਿਨ ਬਹੁਤ ਸਾਰੀਆਂ ਥਾਵਾਂ ਨੇ ਜਿੱਥੋਂ ਦੀ ਇਹ ਲੰਘ ਕੇ ਆ ਜਾਂਦੇ ਨੇ, ਕਿਉਂਕਿ ਪਿੰਡਾਂ ਦੇ ਰਸਤੇ ਬਹੁਤ ਸਾਰੇ ਜਿਹੜੇ ਨੇ ਉਹ Bathinda ਨੂੰ ਆਉਂਦੇ ਨੇ। ਲੇਕਿਨ ਹਰ ਵਾਰ ਇਹ ਜਦੋਂ ਵੀ ਕਿਤੇ ਇਹਨਾਂ ਨੇ ਇਕੱਠ ਕਰਨਾ ਹੁੰਦਾ ਤਾਂ ਇਹ ਜ਼ਰੂਰ ਕਰਦੇ ਨੇ, ਭਾਵੇਂ ਜਿੰਨੀਆਂ ਮਰਜ਼ੀ ਰੋਕਾਂ ਜਿਹੜੀਆਂ ਲਗਾਈਆਂ ਜਾਣ। ਤਾਂ ਇੱਥੇ ਇਕੱਠ ਜਿਹੜਾ ਇਹਨਾਂ ਨੇ ਕਿਹਾ ਕਿ ਅਸੀਂ ਜ਼ਰੂਰ ਜਿਹੜਾ ਇਕੱਠ ਕਰਾਂਗੇ ਔਰ ਅਸੀਂ ਆਪਣੇ ਬੰਦਿਆਂ ਨੂੰ ਛੁਡਾਉਣ ਦੇ ਲਈ ਹਰ ਸੰਭਵ ਜਿਹੜੀ ਕੋਸ਼ਿਸ਼ ਹੈ ਉਹ ਕਰਾਂਗੇ ਜੀ।
ਔਰ ਫਾਈਨਲ ਸਵਾਲ ਇਹੀ ਹੈ ਕਿ ਕੋਈ ਮਨਸ਼ਾ ਸਾਹਮਣੇ ਨਿਕਲ ਕੇ ਆਈ ਹੈ ਕਿ ਆਖਿਰ ਇਹ ਜਿਹੜੀ ਰੇਡ ਹੈ, ਇਹ ਪਹਿਲੀ ਗੱਲ ਤਾਂ ਕਿੰਨੀ ਦੇਰ ਇਹ ਰੇਡ ਚੱਲੀ ਔਰ ਇਸ ਦੇ ਪਿੱਛੇ ਪੂਰਾ ਮੋਟੋ ਕੀ ਸੀ ਇਸ ਰੇਡ ਨੂੰ ਕਰਨ ਦਾ?
ਦੇਖੋ, ਕਿਤੇ ਨਾ ਕਿਤੇ ਪੁਲਿਸ ਵੱਲੋਂ ਜਿਹੜਾ ਇਹ ਜ਼ਰੂਰ ਹੈ ਕਿ ਧਰਨਾ ਜਿਹੜਾ ਉਹ ਨਾ ਲੱਗੇ, ਕਿਉਂਕਿ ਜਦੋਂ ਧਰਨਾ ਲੱਗਦਾ ਤਾਂ ਉਸ ਦੀ ਡਿਸਟਰਬੈਂਸ ਹੈ ਜਿਹੜੀ ਉਹ ਲੋਕਾਂ ਨੂੰ ਆਉਂਦੀ ਹੈ, ਪ੍ਰਸ਼ਾਸਨ ਨੂੰ ਜਿੱਥੇ ਆਉਂਦੀ ਹੈ ਉੱਥੇ ਹੀ ਜਿਹੜੇ ਲੋਕਾਂ ਨੂੰ ਵੀ ਆਉਂਦੀ ਹੈ। ਲੇਕਿਨ ਇਸੇ ਚੀਜ਼ ਨੂੰ ਰੋਕਣ ਦੇ ਲਈ, ਕਿਉਂਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਸੀਗੀ ਲਾਈ ਹੋਈ ਜ਼ਮਾਨਤ ਦੀ, ਉਹ ਵੀ ਕੈਂਸਲ ਹੋ ਚੁੱਕੀ ਸੀਗੀ, ਤਾਂ ਉਸ ਨੂੰ ਲੈ ਕੇ ਲਗਾਤਾਰ ਜਦੋਂ ਪ੍ਰਸ਼ਾਸਨ ਆਪਣੀ ਪੱਖ ਰੱਖਦਾ ਕਿ ਅਸੀਂ ਇਸ ਦੇ ਵਿੱਚ ਕੁਝ ਨਹੀਂ ਕਰ ਸਕਦੇ ਕਿਉਂਕਿ ਉਹ ਆਦਮੀ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਬੰਦ ਨੇ, ਲੇਕਿਨ ਕਿਤੇ ਨਾ ਕਿਤੇ ਦਬਾਅ ਪਾਉਣ ਲਈ, ਪ੍ਰੈਸ਼ਰ ਪਾਉਣ ਲਈ ਇਹ ਜ਼ਰੂਰ ਜਿਹੜੇ ਇਕੱਠ ਕੀਤੇ ਜਾ ਰਹੇ ਨੇ ਜੀ।
ਠੀਕ ਹੈ ਕੁਲਬੀਰ, ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਵਾਸਤੇ। ਤਾਂ Bathinda ਤੋਂ ਇਹ ਤਸਵੀਰਾਂ, ਦੇਰ ਰਾਤ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ। Zee Punjab Haryana Himachal ਤੇ ਐਕਸਕਲੂਸਿਵ ਤਸਵੀਰਾਂ ਦੇਖ ਸਕਦੇ ਹੋ। BKU ਏਕਤਾ ਉਗਰਾਹਾਂ ਦੇ ਇੱਕ ਆਗੂਆਂ ਦੇ ਘਰਾਂ ਤੇ ਰੇਡ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਸਾਹਮਣੇ ਆਈ ਹੈ।